babushahi ਦੇਖ ਰਹੇ ਹੋ ਤੁਸੀਂ। ਹਾਲ ਹੀ 'ਚ U S ਚੋਂ ਜਿਹੜੇ deport ਹੋ ਕੇ ਅ, ਭਾਰਤੀ ਆਏ ਨੇ, ਉਹਨਾਂ ਦਾ ਚਰਚਾ ਜਿਹੜਾ ਹੈਗਾ ਉਹ ਲਗਾਤਾਰ ਅ, ਹੋ ਰਹੀ ਹੈ। ਤੇ ਅ, ਪੰਜਾਬ 'ਚ ਜੇ ਦੇਖਿਆ ਜਾਵੇ ਤਾਂ ਕਿਉਂਕਿ ਪੰਜਾਬ 'ਚ ਅ, ਬਹੁਤ ਵੱਡੀ ਗਿਣਤੀ 'ਚ ਜਿਹੜੇ ਅ, ਲੋਕ ਗਏ ਸੀ ਕਿ ਜਿਹਨਾਂ ਨੂੰ ਵਾਪਸ ਭੇਜਿਆ ਗਿਆ ਹੈ, ਤੇ ਕਾਫੀ ਤੁਹਾਡੇ ਸਾਹਮਣੇ ਦਰਦਨਾਕ ਤਸਵੀਰਾਂ ਆ ਰਹੀਆਂ ਹੋਣਗੀਆਂ, ਕਹਾਣੀਆਂ ਆ ਰਹੀਆਂ ਹੋਣਗੀਆਂ, ਅ, ਕਿੰਨੇ ਮਾੜੇ ਘਰੋਂ ਸੀਗੇ ਤੇ ਹੁਣ ਇਸ ਵੇਲੇ ਉਹਨਾਂ ਦੇ ਹਾਲਾਤ ਜਿਹੜੇ ਨੇ ਹੋਰ ਵੀ ਮਾੜੇ ਹੋ ਗਏ ਨੇ ਤੇ ਅ, ਆਸ ਕੋਈ ਨਜ਼ਰ ਨਹੀਂ ਆ ਰਹੀ ਸੀ। ਇਸ ਦੇ ਚੱਲਦੇ ਇੱਕ ਚੰਡੀਗੜ੍ਹ ਯੂਨੀਵਰਸਿਟੀ ਅ, ਵੱਲੋਂ ਇੱਕ ਅ, ਵੱਡੇ ਨਵੇਂ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਹੈ, ਉਡਾਨ ਇਸ ਦਾ ਨਾਮ ਰੱਖਿਆ ਗਿਆ ਹੈ ਤੇ ਉਹਨਾਂ ਲੋਕਾਂ ਲਈ ਇੱਕ ਅ, ਸੁਪਨਾ ਜਿਹੜਾ ਹੈਗਾ ਉਹ ਵਿਖਾਇਆ ਗਿਆ ਤੇ ਇੱਕ ਆਸ ਦੀ ਜਿਹੜੀ ਕਿਰਨ ਹੈ ਉਹ ਜਾਗੀ ਹੈਗੀ। ਗੱਲਬਾਤ ਕਰਾਂਗੇ ਅ, ਚੰਡੀਗੜ੍ਹ ਯੂਨੀਵਰਸਿਟੀ ਦੇ ਚਾਂਸਲਰ Satnam Singh Sandhu, ਅ, ਰਾਜ ਸਭਾ ਦੇ ਮੈਂਬਰ ਵੀ ਨੇ। ਸੰਧੂ ਸਾਹਿਬ, ਅ, ਉਡਾਨ ਦਾ ਜਿਵੇਂ ਅਸੀਂ ਨਾਮ ਦੇਖ ਰਹੇ ਹਾਂ, ਦਾ ਰੇ ਆਫ ਹੋਪ, ਤੇ ਅ, ਕਿੰਨੀ ਕੁ ਹੋਪ ਜਿਹੜੀ ਹੈ ਲੱਗਦਾ ਕਿ ਤੁਸੀਂ ਦੇ ਪਾਓਗੇ ਤੇ ਕਿ- ਕਿੰਨਿਆਂ ਕੁ ਨੂੰ ਦੇ ਪਾਓਗੇ?
ਅ, ਦੇਖੋ, ਅ, ਪਹਿਲੀ ਗੱਲ ਤਾਂ ਹੈ ਕਿ ਇਸ ਦੀ ਕੋਈ ਸੀਮਾ ਨਹੀਂ ਹੈ, ਸਾਰਿਆਂ ਵਾਸਤੇ ਹੀ। ਹੁਣ ਤੱਕ ਸਾਢੇ ਤਿੰਨ ਸੌ ਜਿਹੜੇ ਵਿਅਕਤੀ ਆ ਉਹ ਵਾਪਸ ਆਏ ਆ, ਜਿਨ੍ਹਾਂ ਵਿੱਚ ਨੌਜਵਾਨ ਜ਼ਿਆਦਾ ਹੈ, ਅਮਰੀਕਾ ਤੋਂ deport ਹੋ ਕੇ। ਉਹਨਾਂ ਸਾਰਿਆਂ ਦੇ ਵਾਸਤੇ ਪ੍ਰੋਗਰਾਮ ਲਾਂਚ ਕੀਤਾ। ਇਹਨਾਂ ਵਿੱਚੋਂ ਕੋਈ ਸਵਾ ਸੌ ਦੇ ਕਰੀਬ ਪੰਜਾਬ ਦਾ ਹੈ, ਇੱਕ ਸੌ ਦਸ ਹਰਿਆਣਾ ਦੇ ਹੈ ਔਰ ਚੁਹੱਤਰ ਗੁਜਰਾਤ ਦੇ ਹੈ, ਬਾਕੀ ਅਲੱਗ-ਅਲੱਗ ਸਟੇਟਾਂ ਤੋਂ ਹੈ। ਇਸ ਤੋਂ ਬਾਅਦ ਵੀ ਆਉਣ ਦੀ ਸੰਭਾਵਨਾ ਹੈ ਕਿ ਕੁਝ ਲੋਕ ਹੋਰ ਵੀ ਆਉਣਗੇ। ਇਹਨਾਂ ਸਾਰਿਆਂ ਦੇ ਵਾਸਤੇ ਮੁੜ ਵਸੇਬਾ ਕਰਨ ਵਾਸਤੇ, ਰੀਹੈਬ ਕਰਨ ਦੇ ਵਾਸਤੇ ਅਸੀਂ ਉਡਾਨ ਪ੍ਰੋਜੈਕਟ ਲਾਂਚ ਕੀਤਾ ਹੈ, ਜਿਸ ਦੇ ਤਹਿਤ ਸਕਿਲਿੰਗ, ਰੀਸਕਿਲਿੰਗ, ਐਜੂਕੇਸ਼ਨ ਤੇ ਇੰਪਲੋਇਮੈਂਟ, ਇਹ ਪੂਰਾ ਪੈਕੇਜ ਤਿਆਰ ਕੀਤਾ ਗਿਆ, ਕਨਸੈਪਚੁਅਲਾਈਜ਼ ਕੀਤਾ ਗਿਆ। ਇਹਨਾਂ ਨੂੰ ਦੇ ਕੇ ਮਕਸਦ ਇੱਕ ਹੀ ਹੈ ਕਿ ਇਹਨਾਂ ਨੂੰ ਆਪਣੇ ਪੈਰਾਂ ਸਿਰ ਮੁੜ ਖੜ੍ਹਾ ਕੀਤਾ ਜਾਵੇ। ਇਹ ਨਿਰਾਸ਼ਾ ਦੇ ਆਲਮ ਵਿੱਚ ਡੁੱਬ ਚੁੱਕੇ ਆ। ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਜਿਹੜਾ ਹੈ, ਕਿਉਂਕਿ ਮਾਨਸਿਕ ਤਣਾਅ ਦੇ ਵਿੱਚ ਬਹੁਤ ਸਾਰੇ ਇੰਸੀਡੈਂਟ ਹੋਣ ਦੀ ਸੰਭਾਵਨਾ, ਕਿਉਂਕਿ ਅਸੀਂ ਜਦੋਂ ਮੀਡੀਆ ਦੇ ਮਾਧਿਅਮ ਤੋਂ ਦੇਖਿਆ ਕਿ ਉਹਨਾਂ ਨੇ ਜ਼ਮੀਨਾਂ ਵੇਚ ਦਿੱਤੀਆਂ, ਉਹਨਾਂ ਨੇ ਘਰ ਵੇਚ ਦਿੱਤੇ ਔਰ ਇੱਕ ਵੱਡੇ ਸੁਪਨੇ ਲੈ ਕੇ ਮਨ ਵਿੱਚ ਬਾਹਰ ਗਏ ਸੀ। ਉਹ ਅੱਜ ਉਹ ਸੁਪਨੇ ਟੁੱਟੇ ਆ, ਦਿਲ ਟੁੱਟੇ ਆ, ਪਰਿਵਾਰ ਟੁੱਟੇ ਆ ਔਰ ਉਹਨਾਂ ਨੂੰ ਖੜ੍ਹਾ ਕਰਨ ਦੇ ਵਾਸਤੇ ਅਸੀਂ ਇਹ ਪ੍ਰੋਗਰਾਮ ਲਾਂਚ ਕੀਤਾ। ਇੱਕ ਨਿਮਾਣਾ ਜਿਹਾ ਯਤਨ ਹੈ ਸਾਡਾ ਔਰ ਅਸੀਂ ਸਾਰਿਆਂ ਵਾਸਤੇ ਕਰਾਂਗੇ।
ਅੱਛਾ, ਤਰੀਕਾ ਕੀ ਹੈ ਤੁਹਾਡੇ ਤੱਕ ਪਹੁੰਚਣ ਦਾ? ਉਹ ਜਿਹੜੇ ਵੀ ਸੁਣਨਗੇ ਅ, ਕਿ ਤ- ਤੁਸੀਂ ਇਹ ਸਭ ਕਰ ਰਹੇ ਹੋ, ਉਹਨਾਂ ਲਈ ਅ, ਕਿਸ ਤਰੀਕੇ ਦੇ ਨਾਲ ਪਹੁੰਚਿਆ ਜਾ ਸਕਦਾ ਤੁਹਾਡੇ ਤਾਈਂ?
ਸਭ ਤੋਂ ਪਹਿਲਾਂ ਤਾਂ ਸਾਨੂੰ ਇਹਨਾਂ ਦੀ ਜਿਹੜੀ ਪੂਰੀ ਜਾਣਕਾਰੀ ਆ, ਉਹ ਜਿਹੜੀ ਲੈਣ ਵਾਸਤੇ ਅਸੀਂ ਇੱਕ ਹੈਲਪਲਾਈਨ ਨੰਬਰ ਜਾਰੀ ਕੀਤੀ ਹੈ। ਮੈਂ ਸਾਂਝੀ ਕਰਨਾ ਚਾਹੂੰਗਾ, ਅਠਾਨਵੇਂ ਸੱਤ ਸੌ ਉਣਾਹਠ ਸੱਤਰ ਜ਼ੀਰੋ ਸਤਾਈ। ਮੈਂ ਰਿਪੀਟ ਕਰੂੰਗਾ, nine eight seven five nine seven zero zero two seven.
ਇਸ 'ਤੇ ਫੋਨ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਆ ਜਾਂ ਚੰਡੀਗੜ੍ਹ ਯੂਨੀਵਰਸਿਟੀ ਦੀ ਵੈਬਸਾਈਟ 'ਤੇ ਜਾ ਕੇ ਗੂਗਲ 'ਤੇ ਸਰਚ ਕਰਕੇ ਉੱਥੇ ਇੱਕ ਸਧਾਰਨ ਪਰਫੋਰਮਾ ਹੈ, ਉਹ ਭਰ ਕੇ ਆਪਣੀ ਜਾਣਕਾਰੀ ਸਾਨੂੰ ਦੇਣਗੇ ਅਤੇ ਅਸੀਂ ਨੀਡ ਬੇਸਡ ਜਿਹੜਾ ਪ੍ਰੋਗਰਾਮ ਡਿਜ਼ਾਈਨ ਕਰਕੇ ਉਹਨਾਂ ਨੂੰ ਸਹੂਲੀਅਤ ਦੇਣ ਦੀ ਕੋਸ਼ਿਸ਼ ਕਰਾਂਗੇ।
ਜੀ। ਅੱਛਾ, ਇਹਦੇ ਵਿੱਚ ਅ, ਕੀ ਰੋਡ ਮੈਪ ਬਣਾਇਆ ਗਿਆ ਕਿ ਕਿੰਨਾ, ਜਿਵੇਂ ਤੁਸੀਂ ਦੱਸਿਆ ਕਿ ਪੂਰਾ ਪੈਕੇਜ ਹੈ, ਪਹਿਲਾਂ ਤੁਸੀਂ ਟ੍ਰੇਨਿੰਗ ਦਵੋਗੇ, ਉਸ ਤੋਂ ਬਾਅਦ EMPLOYMENT ਤੱਕ ਤੁਸੀਂ ਜਿਹੜਾ ਲੈ ਕੇ ਜਾਓਗੇ ਇਸ ਨੂੰ, ਤੇ ਉਹਦੇ 'ਚ ਕੀ ਸੋਚ ਰਹੇ ਹੋ ਕਿ ਮਿਸ਼ਨ ਜਿਹੜਾ ਹੈਗਾ ਕਿ ਇੰਨੇ ਸਮੇਂ ਦੇ ਵਿੱਚ ਘੱਟੋ ਘੱਟ ਇੰਨੇ ਕੁ ਲੋਕਾਂ ਦੀ ਤਾਂ ਜਿਹੜੀ ਜ਼ਿੰਦਗੀ ਹੈ ਸੁਧਰ ਜੂਗੀ?
ਮੈਨੂੰ ਲੱਗਦਾ ਕਿ ਇਹਨਾਂ ਵਿੱਚੋਂ ਕੁਝ ਤਾਂ ਉਹ ਹੋਣਗੇ ਨੌਜਵਾਨ ਜਿਨ੍ਹਾਂ ਦੇ ਕੋਲੇ ਕੁਆਲੀਫਿਕੇਸ਼ਨ ਵੀ ਪੂਰੀ ਹੈ ਔਰ ਅਮਰੀਕਾ ਦੇ ਵਿੱਚ ਕੰਮ ਦਾ ਤਜਰਬਾ ਵੀ ਠੀਕ ਹੈ। ਹੋ ਸਕਦਾ ਕਿ ਉਹਨਾਂ ਵਾਸਤੇ ਤਾਂ ਬਹੁਤ ਥੋੜ੍ਹੀ ਟ੍ਰੇਨਿੰਗ ਤੋਂ ਬਾਅਦ ਉਹਨਾਂ ਨੂੰ ਅਸੀਂ ਇੰਪਲੋਇਮੈਂਟ ਵਾਸਤੇ ਸਿੱਧਾ ਲੈ ਜਾਈਏ। ਅਸੀਂ ਆਪਣੇ ਕੋਲੇ ਵੀ ਇੰਪਲੋਇਮੈਂਟ ਦੇਵਾਂਗੇ ਔਰ ਅਸੀਂ ਬਾਕੀ ਇੰਡਸਟਰੀ ਨਾਲ ਸੰਪਰਕ ਸਾਧ ਕੇ ਵੀ ਇਹਨਾਂ ਨੂੰ ਢੁਕਵੀਂ ਜਿਹੜੀ ਇੰਪਲੋਇਮੈਂਟ ਆ, ਇਹਨਾਂ ਦੇ ਯੋਗਤਾ ਅਤੇ ਤਜਰਬੇ ਦੇ ਮੁਤਾਬਕ ਉਹ ਦੇਣ ਦੀ ਕੋਸ਼ਿਸ਼ ਕਰਾਂਗੇ। ਦੂਸਰਾ ਹੈ ਕਿ ਕੈਟੇਗਰੀ ਜਿਸ ਦੇ ਵਿੱਚ ਦਸ ਪਲੱਸ ਟੂ ਕਰਨ ਤੋਂ ਬਾਅਦ ਬਾਹਰ ਚਲੇ ਗਏ ਜਾਂ ਪੜ੍ਹਾਈ ਵਿੱਚ ਛੱਡ ਕੇ ਬਾਹਰ ਚਲੇ ਗਏ, ਜਿੱਥੇ ਵੀ ਜੋ ਕਿਸੇ ਦੀ ਕਹਿ ਲਓ ਕਿ ਕੁਆਲੀਫਿਕੇਸ਼ਨ ਹੈ, ਕੰਪੀਟੈਂਸੀ ਹੈ, ਉਹਨੂੰ ਮੈਪ ਕਰਕੇ ਅਸੀਂ ਪ੍ਰੋਗਰਾਮ ਡਿਜ਼ਾਈਨ ਕਰਾਂਗੇ ਔਰ ਇਸ ਦੇ ਵਿੱਚ ਕੰਪਲੀਟ ਡਿਗਰੀ ਵੀ ਦੇਵਾਂਗੇ, ਡਿਪਲੋਮਾ ਵੀ ਦੇਵਾਂਗੇ, ਸਰਟੀਫਿਕੇਟ ਵੀ ਦੇਵਾਂਗੇ ਔਰ ਰੁਜ਼ਗਾਰ ਦਾ ਮੌਕਾ ਵੀ ਦੇਵਾਂਗੇ।
ਅੱਛਾ, ਜਿਹੜੇ ਅ, ਹੋਰ ਜਿਹੜੇ ਨੌਜਵਾਨ ਨੇ, ਜਿਹੜੇ ਜਿਨ੍ਹਾਂ ਨੇ ਹੁਣੇ ਪਲੱਸ ਟੂ ਕੀਤੀ ਹੈ ਜਾਂ ਗ੍ਰੈਜੂਏਸ਼ਨ ਕੀਤੀ ਹੈ, ਜਿਹੜੇ ਉਹ ਹੁਣ ਬਾਹਰ ਜਾਣ ਦਾ ਸੁਪਨਾ ਵੇਖ ਰਹੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਬਾਹਰ ਜਾਣਾ ਕੋਈ ਬੁਰੀ ਗੱਲ ਨਹੀਂ ਹੈ। ਬਾਹਰ ਬਹੁਤ ਸਦੀਆਂ ਤੋਂ ਲੈ ਕੇ ਜਿਹੜੇ ਸਾਡੇ ਭਾਰਤੀ ਹੈ, ਖਾਸ ਕਰਕੇ ਪੰਜਾਬੀ ਹੈ, ਤੁਸੀਂ ਦੇਖੋਗੇ ਕਿ ਸਦੀ ਤੋਂ ਵੀ ਵੱਧ ਸਮਾਂ ਹੋ ਗਿਆ ਉਹ ਵਿਦੇਸ਼ਾਂ ਵਿੱਚ ਗਿਆ ਨੂੰ। ਇਹ ਪ੍ਰਚਲਨ ਚੱਲਦਾ ਰਹਿਣਾ, ਲੇਕਿਨ ਗਲਤ ਢੰਗ ਤਰੀਕਿਆਂ ਦੇ ਨਾਲ ਨਹੀਂ ਜਾਣਾ ਚਾਹੀਦਾ ਬਾਹਰ। ਇੱਕ ਤਾਂ ਉਹਦੇ ਵਿੱਚ ਜਾਨ ਦਾ ਜੋਖਮ ਵੀ ਹੈ, ਫਿਰ ਸਾਰੀ ਤੁਹਾਡੀ ਘਰ ਬਾਰ ਆਪਣਾ ਦਾਅ 'ਤੇ ਲਗਾ ਕੇ ਬਾਹਰ ਜਾਣਾ, ਇੰਨਾ ਵੱਡਾ ਰਿਸਕ ਲੈਣਾ ਔਰ ਉੱਥੇ ਜਾ ਕੇ ਜੋ ਹਾਲਾਤ ਨੇ ਸਾਹਮਣੇ ਹੈ, ਸਮਾਂ ਬਦਲ ਚੁੱਕਿਆ ਹੈ। ਉਹ ਸਰਕਾਰਾਂ ਜਿਹੜੀ ਜਿਹੜੀ ਆ ਉਹਨਾਂ ਦੀ ਟੋਲਰੈਂਸ ਜਿਹੜੀ ਆ ਉਹ ਨਹੀਂ ਰਹੀ ਕਿ ਕੋਈ ਵੀ ਆਇਆ ਉਸ ਨੂੰ ਉੱਥੇ ਐਡਜਸਟ ਕਰ ਲਿਆ। ਅਤੇ ਹੁਣ ਜ਼ਰੂਰੀ ਹੈ ਕਿ ਅਸੀਂ ਸਹੀ ਢੰਗ ਤਰੀਕੇ ਜਿਹੜੇ ਹੈਗੇ ਨੇ, ਚੰਗੀ ਸਕਿੱਲ ਲੈ ਕੇ, ਚੰਗੀ ਕੁਆਲੀਫਿਕੇਸ਼ਨ ਲੈ ਕੇ ਔਰ ਸਹੀ ਤਰੀਕਿਆਂ ਦੇ ਨਾਲ ਬਾਹਰ ਪੜ੍ਹਾਈ ਵਾਸਤੇ ਜਾਂ ਬਾਹਰ ਇਮੀਗ੍ਰੇਸ਼ਨ ਦੇ ਵਾਸਤੇ ਸਹੀ ਤਰੀਕਿਆਂ ਦੇ ਨਾਲ ਜਾਣਾ ਚਾਹੀਦਾ ਹੈ।
ਅੱਛਾ, ਤੁਸੀਂ ਪਹਿਲਾਂ ਅ, ਪੰਜਾਬ ਸਰਕਾਰ ਨਾਲ ਜਾਂ ਕੇਂਦਰ ਸਰਕਾਰ ਨਾਲ ਕੋਈ ਅਪਰੋਚ ਕੀਤੀ ਸੀਗੀ ਜਾਂ ਅ, ਸਿੱਧਾ ਹੀ ਤੁਹਾਨੂੰ ਆਪਣੇ ਆਪ ਨੂੰ ਹੀ ਲੱਗਿਆ ਕਿ ਮੈਂ ਕਰ ਸਕਦਾ ਤੇ ਮੈਂ ਇਹਨਾਂ ਲਈ ਇਹ ਕਰੂੰਗਾ?
ਨਹੀਂ, ਮੈਂ ਕਿਉਂਕਿ ਇਹ ਤਾਂ ਚੰਡੀਗੜ੍ਹ ਯੂਨੀਵਰਸਿਟੀ ਦਾ ਉਪਰਾਲਾ ਹੈਗਾ। ਮੈਂ ਆਪਣੇ ਪਰਿਵਾਰ ਨਾਲ ਬੈਠਾ ਜਦੋਂ ਇਹ ਪਿਛਲੇ ਕੁਝ ਦਿਨਾਂ ਤੋਂ ਨਿਊਜ਼ ਦੇਖ ਰਿਹਾ ਸੀ, ਵਾਰ-ਵਾਰ ਖਬਰਾਂ ਆ ਰਹੀਆਂ ਸੀ ਔਰ ਨੌਜਵਾਨ ਰੋ ਰੋ ਕੇ ਆਪਣੀ ਨਾਲ ਹੋਈਆਂ ਜ਼ਿਆਦਤੀਆਂ ਬਾਰੇ ਦੱਸ ਰਹੇ ਸੀ, ਆਪਣੇ ਨਾਲ ਆਰਥਿਕ ਲੁੱਟ ਦੀ ਜ਼ਿਕਰ ਕਰ ਰਹੇ ਸੀ ਔਰ ਉਹ ਇੰਨੀ ਨਿਰਾਸ਼ਾ ਦੇ ਵਿੱਚ ਨਜ਼ਰ ਆਏ ਕਿ ਇਉਂ ਲੱਗਦਾ ਸੀ ਕਿ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਉਹ ਤਬਾਹ ਹੋ ਗਈ। ਫਿਰ ਮਨ ਵਿੱਚ ਆਇਆ ਕਿ ਅਸੀਂ ਕੁਝ ਕਰ ਸਕਦੇ ਹਾਂ, ਕਿਉਂਕਿ ਸਾਰੇ ਸਮਾਜ ਨੇ ਹਮਦਰਦੀ ਕੀਤੀ ਆ, ਪੂਰੇ ਪੰਜਾਬੀਆਂ ਨੇ, ਸਭ ਪੋਲੀਟੀਕਲ ਨੇਤਾਵਾਂ ਨੇ।
ਲੇਕਿਨ ਮੈਨੂੰ ਲੱਗਿਆ ਕਿ ਲਫ਼ਜ਼ਾਂ ਦੀ ਹਮਦਰਦੀ ਜਿਹੜੀ ਉਹ ਕਾਫੀ ਨਹੀਂ ਹੈ, ਸਾਨੂੰ ਅੱਗੇ ਹੋ ਕੇ ਕੁਛ ਕਰਨਾ ਪਏਗਾ, ਇਹਨਾਂ ਦੀ ਬਾਂਹ ਫੜਨੀ ਪਏਗੀ। ਔਰ ਉਹ ਸਾਰੀਆਂ ਚੀਜ਼ਾਂ ਨੂੰ ਸੋਚਦੇ ਹੋਏ ਚੰਡੀਗੜ੍ਹ ਯੂਨੀਵਰਸਿਟੀ ਇਹ ਪਹਿਲੀ ਵਾਰ ਨਹੀਂ ਹੈ। ਤੁਸੀਂ ਦੇਖੋਗੇ ਕਿ ਚੰਡੀਗੜ੍ਹ ਯੂਨੀਵਰਸਿਟੀ ਹਮੇਸ਼ਾ ਹੀ ਜਦੋਂ ਜਦੋਂ ਜ਼ਰੂਰਤ ਪਈ ਹੈ, ਉਹ ਪੰਜਾਬ ਦੇ ਵਿੱਚ ਸੇਵਾ ਦੇ ਵਾਸਤੇ ਉਹ ਆਪਣਾ ਜੋ ਵੀ ਨਿਮਾਣਾ ਯਤਨ ਕਰ ਸਕਦੀ ਹੈ, ਉਹ ਕਰਨ ਦੀ ਹਮੇਸ਼ਾ ਕੋਸ਼ਿਸ਼ ਕਰਦੀ ਹੈ।
ਆਖਰੀ ਸਵਾਲ, ਜਿਹੜੀਆਂ ਉਹ ਇਮੋਸ਼ਨਲ ਤਸਵੀਰਾਂ ਸੀ ਜਿਸ ਜਦੋਂ ਉਹਨਾਂ ਨੂੰ ਅ, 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 ਬੇੜੀਆਂ ਪਾ ਕੇ ਉਹਨਾਂ ਨੂੰ ਉੱਥੋਂ ਵਾਪਸ ਜਿਹੜਾ ਜਹਾਜ਼ 'ਚ ਬਿਠਾ ਕੇ ਭੇਜਿਆ ਗਿਆ ਆਪਣੇ ਦੇਸ਼, ਉਦੋਂ ਤੁਸੀਂ ਅ, ਕੀ ਫੀਲ ਕਰ ਰਹੇ ਸੀ? ਕਿ ਤ- ਤੁਸੀਂ ਕੋਈ ਆਪਣਾ ਟਾਈਮ ਵੀ ਰਿਲੇਟ ਕਰ ਰਹੇ ਸੀਗੇ ਕਿ ਕਿਸੇ ਵੇਲੇ ਸ਼ਾਇਦ ਤੁਸੀਂ ਵੀ ਬੜੇ ਅ, ਇਸ ਐਸੇ ਤਰ੍ਹਾਂ ਦੀ ਸਿਚੁਏਸ਼ਨ 'ਚ ਹੋਵੋਗੇ ਤੇ ਤੁਸੀਂ ਉਸ ਤੋਂ ਬਾਅਦ ਮਿਹਨਤ ਕੀਤੀ, ਕੰਮ ਕੀਤਾ, ਮਤਲਬ ਉਹਨੂੰ ਕਿਵੇਂ ਤੁਸੀਂ ਰਿਲੇਟ ਕੀਤਾ, ਕੀ ਫੀਲ ਕੀਤਾ ਉਦੋਂ?
ਦੇਖੋ, ਮੈਂ ਦੋ ਗੱਲਾਂ ਫੀਲ ਕੀਤੀਆਂ। ਪਹਿਲੀ ਗੱਲ ਤਾਂ ਇਹ ਫੀਲ ਕੀਤੀ ਕਿ ਮੇਰਾ ਵੀ ਜਿਹੜਾ ਬਚਪਨ ਰਿਹਾ ਉਹ ਪਿੰਡਾਂ ਦੇ ਵਿੱਚੋਂ ਸਧਾਰਨ ਬਚਪਨ ਰਿਹਾ। ਸੁਪਨੇ ਇਸ ਤਰ੍ਹਾਂ ਦੇ ਹੁੰਦੇ ਸੀ ਕਿ ਇਸ ਤਰੀਕੇ ਸਥਾਪਿਤ ਹੋਇਆ ਜਾਵੇ। ਮੈਂ ਤਾਂ ਇਹਨਾਂ ਨੌਜਵਾਨਾਂ ਨੂੰ ਸ਼ਾਬਾਸ਼ ਦੇਣਾ ਚਾਹੂੰਗਾ ਜਿਨ੍ਹਾਂ ਨੇ ਇੰਨੀ ਹਿੰਮਤ ਕਰਕੇ ਮੁਸ਼ਕਲ ਰਾਹਾਂ 'ਚ ਹੋ ਕੇ ਬਾਹਰ ਪਹੁੰਚੇ ਪਹੁੰਚੇ ਚਲੋ ਕਿਸਮਤ ਨੇ ਸਾਥ ਨਹੀਂ ਦਿੱਤਾ, ਵਾਪਸ ਆਏ, ਇਹ ਫਿਰ ਕਾਮਯਾਬ ਹੋਣਗੇ। ਮੈਂ ਤਾਂ ਇੰਨਾ ਵੀ ਨਹੀਂ ਕਰ ਸਕਿਆ ਸੀਗਾ, ਮੈਨੂੰ ਸਮਾਜ ਨੇ ਮੌਕਾ ਦਿੱਤਾ, ਮੈਂ ਪੇ ਬੈਕ ਕਰਨ ਦੀ ਕੋਸ਼ਿਸ਼ ਕਰਦਾ। ਦੂਸਰੀ ਗੱਲ ਜਿਹੜੀ ਸਭ ਤੋਂ ਇੰਪੋਰਟੈਂਟ ਹੈ ਕਿ ਸਾਨੂੰ ਬਾਹਰ ਜਾਣ ਦੀ ਜ਼ਰੂਰਤ ਕਿਉਂ ਪੈ ਰਹੀ ਹੈ? ਸਾਡੇ ਨੌਜਵਾਨਾਂ ਨੂੰ ਸਾਡੀ ਲੋਕਲ ਵਿਵਸਥਾ ਦੇ ਵਿੱਚ ਮੌਕੇ ਕਿਉਂ ਨਹੀਂ ਮਿਲਦੇ? ਗੱਲ ਤਾਂ ਮੌਕਿਆਂ ਦੀ ਤਲਾਸ਼ 'ਚ ਗਏ ਹੈ। ਅੱਜ ਅਸੀਂ ਵੀ ਉਡਾਨ ਦੇ ਰਾਹੀਂ ਮੌਕਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਮੌਕਾ ਹੋਰ ਦੇ ਕੇ ਦੇਖੋ ਇਹਨਾਂ ਨੂੰ, ਤਾਂ ਕਿ ਇਹ ਕਾਮਯਾਬ ਹੋਣ ਜ਼ਿੰਦਗੀ ਦੇ ਵਿੱਚ। ਅਤੇ ਇੱਥੇ ਸਾਨੂੰ ਮੌਕੇ ਪੈਦਾ ਕਰਨ ਦੇ ਵਾਸਤੇ ਜਿਵੇਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ ਇੱਕ ਸਦੀ ਪੂਰੀ ਹੋਣ ਤੱਕ ਇੱਕ ਵਿਕਸਿਤ ਰਾਸ਼ਟਰ ਖੜ੍ਹਾ ਕਰਨ ਦੀ ਉਹਨਾਂ ਨੇ ਗੱਲ ਕੀਤੀ ਹੈ। ਅਫਸੋਸ ਇਸ ਗੱਲ ਦਾ ਵੀ ਹੁੰਦਾ ਹੈ ਕਿ ਪੌਣੀ ਸਦੀ ਬੀਤ ਗਈ, ਅਸੀਂ ਅੱਜ ਵੀ ਵਿਕਸਿਤ ਦੇਸ਼ਾਂ ਦੇ ਵਿੱਚ ਰੋਟੀ ਰੋਜੀ ਦੀ ਭਾਲ ਵਾਸਤੇ ਅਸੀਂ ਲਾਈਨਾਂ 'ਚ ਲੱਗੇ ਹੋਏ ਹਾਂ। ਅਗਰ ਸਮੇਂ ਸਿਰ ਸਹੀ ਲੀਡਰਸ਼ਿਪ ਮਿਲੀ ਹੁੰਦੀ ਤਾਂ ਸ਼ਾਇਦ ਇਹ ਨੌਬਤ ਨਹੀਂ ਆਉਂਦੀ, ਪਰ ਹੁਣ ਉਮੀਦ ਦੀ ਕਿਰਨ ਜਾਗੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਵਿਕਸਿਤ ਰਾਸ਼ਟਰ ਦਾ ਮੁੱਦਾ ਰੱਖਿਆ ਔਰ ਤੇਜ਼ੀ ਨਾਲ ਭਾਰਤ ਇੱਕ ਵਿਕਸਿਤ ਰਾਸ਼ਟਰ ਬਣਨ ਵੱਲ ਵਧ ਰਿਹਾ ਹੈ। ਔਰ ਇਸ ਦੇ ਚੱਲਦਿਆਂ ਮੇਰੀ ਚਿੰਤਾ ਇੰਨੀ ਹੈ ਕਿ ਵਿਕਸਿਤ ਭਾਰਤ ਦੇ ਵਿੱਚ ਵਿਕਸਿਤ ਪੰਜਾਬ ਦਾ ਹੋਣਾ ਬਹੁਤ ਜ਼ਰੂਰੀ ਹੈ। ਅਗਰ ਪੰਜਾਬ ਪਿੱਛੇ ਰਹਿ ਜਾਏਗਾ ਤਾਂ ਫਿਰ, ਕਿਉਂਕਿ ਪੰਜਾਬ ਮੋਹਰੀ ਸੂਬਾ ਰਿਹਾ ਹਮੇਸ਼ਾ, ਔਰ ਅੱਜ ਇਹ ਇੱਕ ਘਟਨਾ ਚਾਹੇ ਛੋਟੀ ਹੈ ਜਾਂ ਵੱਡੀ ਹੈ, ਲੇਕਿਨ ਇਹ ਸੋਚਣ ਤੇ ਚਿੰਤਨ ਕਰਨ ਵਾਲੀ ਘਟਨਾ ਹੈ ਕਿ ਅਸੀਂ ਆਪਣੇ ਪੰਜਾਬ ਨੂੰ ਇੱਕ ਵਿਕਸਿਤ ਸੂਬਾ, ਵਿਕਸਿਤ ਭਾਰਤ ਦਾ ਵਿਕਸਿਤ ਸੂਬਾ ਬਣਾ ਕੇ ਇੱਥੇ ਮੌਕੇ ਮੁਹੱਈਆ ਕਰਨ ਦੇ ਵਾਸਤੇ ਵਿਵਸਥਾ ਪੈਦਾ ਕਰੀਏ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ Satnam Singh Sandhu ਨਾਲ ਗੱਲ ਕਰ ਰਹੇ ਸੀਗੇ, ਅ, ਜਿਨ੍ਹਾਂ ਨੇ ਉਡਾਨ ਪ੍ਰੋਗਰਾਮ ਬਾਰੇ ਦੱਸਿਆ ਤੇ ਅ, ਜਿਹੜੇ ਲੋਕ ਅ, ਜਿਹੜੇ ਸੀਗੇ ਬੇਆਸ, ਅ, ਜਿਹੜੇ ਖੁਦ ਨੂੰ ਅ, ਮਹਿਸੂਸ ਕਰ ਰਹੇ ਸੀਗੇ ਤੇ ਉਹ ਜ਼ਰੂਰ ਹੁਣ ਅ, Satnam Singh Sandhu ਤੱਕ ਜਾਂ ਚੰਡੀਗੜ੍ਹ ਯੂਨੀਵਰਸਿਟੀ ਤੱਕ ਪਹੁੰਚ ਕਰਕੇ ਅ, ਇੱਕ ਦੁਬਾਰਾ ਉਹਨਾਂ ਨੂੰ ਮੌਕਾ ਮਿਲਣ ਜਾ ਰਿਹਾ ਤੇ ਉਹ ਆਪਣੇ ਅਧੂਰੇ ਰਹਿ ਗਏ ਸੁਪਨੇ ਪੂਰੇ ਕਰ ਸਕਦੇ ਨੇ। ਮੋਹਾਲੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.